ਇਹ ਤੇ ਰਸਤਾ ਹੀ ਦੇਖ ਲੋ ਵੀ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ ਅਸੀਂ ਨੇ ਫੋਨ ਕਰਿਆ ਜੀ ਪ੍ਰਿੰਸੀਪਲ ਨੂੰ ਵੀ ਕਰਿਆ ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ 5 ਮਿੰਟ ਆਉਣਿਆ ਡੇਢ ਘੰਟਾ ਬਾਅਦ ਆਏ ਨੇ ਯਰੇ ਬੱਚੇ ਸਾਡੇ ਪਿੰਡਦਿਆਂ ਨੇ ਕੱਡੇ ਨੇ ਜੀ ਅਸੀਂ ਕੱਡੇ ਨੇ ਬੱਚੇ ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵੀ ਬੈਂ ਦੇ ਵਿੱਚ ਕਿੰਨੇ ਬੱਚੇ ਨੇ ਡਰਾਈਵਰ ਦੀਗਾ ਉਹਨੇ ਮਤਲਬ ਆ ਸ਼ਾਰਟਕਟ ਰਸਤਾ ਬਣਾਇਆ ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਬਣਾ ਫੋਕਲ ਬੈਂ ਜਿਹੜੀ ਮੇਨ ਰੋਡ ਜਾਂਦੀ ਆ ਉਹ ਦੇਖ ਲੈ ਕਿਹੜੇ ਸੜਕ ਉੱਥੋਂ ਉੱਤਰ ਕੇ ਆਈ ਆ ਦੇਖ ਜੱਡੀ ਖੜੀ ਆ ਅਸੀਂ ਲਵੇ ਤੇ ਜੀ ਉੱਥੇ ਹਰਾ ਵੱਢਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ ਅਸੀਂ ਜਦੇ ਭੱਜ ਕੇ ਲਵੇ ਆ ਗਏ ਇੱਕ ਮੁੰਡਾ ਵਿੱਚ ਸਿਆਣਾ ਦੀ ਉਹਨੇ ਅਸੀਂ ਸਾਬਨਦਾ ਜਦੇ ਗਦਾ ਗੱਦ ਸਾਰੇ ਕੱਢ ਲਏ ਜੀ ਜਦੋਂ ਬੈਨ ਆ ਰਹੀ ਸੀ ਕਿ ਇਧਰੋਂ ਜੀ ਕਕਰਾਲੇ ਵੱਲੋਂ ਇਹ ਡਰਾਈਵਰ ਦੀ ਗਲਤੀ ਨਾਲ ਬੈਨ ਪਲਟੀ ਆ ਜੀ ਮਤਲਬ ਕਿ ਤੁਸੀਂ ਇਹ ਦੇਖ ਲਓ ਪਹਿਲਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਇਹ ਜਾਣ ਵਾਲਾ ਰੋਡ ਹੈਗਾ ਜੀ ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ ਅਸੀਂ ਨੇ ਫੋਨ ਕਰਿਆ ਜੀ ਪ੍ਰਿੰਸੀਪਲ ਨੂੰ ਵੀ ਕਰਿਆ ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ 5 ਮਿੰਟ ਆਉਣਿਆ ਡੇਢ ਘੰਟਾ ਬਾਅਦ ਆਏ ਨੇ ਯਰੇ ਕੋਈ ਪ੍ਰਸ਼ਾਸਨ ਨਹੀਂ ਆਇਆ ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ ਕੋਈ ਐਂਬੂਲੈਂਸ ਲੈ ਕੇ ਨਹੀਂ ਆਏ ਕੁਛੇ ਲੈ ਕੇ ਨਹੀਂ ਆ ਇਹਨਾਂ ਨੂੰ ਐ ਨਹੀਂ ਪਤਾ ਲੱਗਿਆ ਜੀ ਜਦੋਂ ਬੈਨ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ ਕੁਛ ਨਹੀਂ ਲੈ ਕੇ ਆਏ ਜੀ ਇਹ ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ ਇਹ ਬੱਚੇ ਸਾਡੇ ਪਿੰਡਿਆਂ ਨੇ ਕੱਢੇ ਨੇ ਜੀ ਅਸੀਂ ਕੱਢੇ ਨੇ ਬੱਚੇ ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵਿੱਚ ਬੈਨ ਦੇ ਵਿੱਚ ਕਿੰਨੇ ਬੱਚੇ ਨੇ ਜੀ ਕਿੰਨੇ ਵਜੇ ਦੀ ਘਟਨਾ ਜੀ ਇਹ 7 ਵਜੇ ਦੀ ਘਟਨਾ ਜੀ ਕਿਹਦੀ ਨਾਕੀ ਮੰਦੇ ਹੋ ਇਹ ਡਰਾਈਵਰ ਦੀ ਨਾਕੀ ਹੈ ਜੀ ਕਿਹੜੇ ਸਕੂਲ ਦੀ ਬੱਸ ਹੈ ਇਹ ਕੈਮਰਾ ਸਕੂਲ ਦੀ ਬੱਸ ਆ ਜੀ ਹੈ ਜੀ ਟੂ ਬ੍ਰਿਟਿਸ਼ ਐਂਡ ਟੂ ਬ੍ਰਿਸ਼ਟ ਦੀ ਉਹਦੀ ਸਕੂਲ ਦੀ ਬੈਂ ਡਰਾਈਵਰ ਤੀਗਾ ਉਹਨੇ ਮਤਲਬ ਆ ਸ਼ਾਰਟਕਟ ਰਸਤਾ ਬਣਾਇਆ ਸੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆਪਣੀ ਦਲਦਿਨਾਬੇ ਨੂੰ ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਬੈਂ ਜਿਹੜੀ ਮੇਨ ਰੋਡ ਜਾਂਦੀ ਆ ਰੋਡ ਦਾ ਬਹੁਤ ਮਾੜਾ ਹਾਲ ਆ ਤੇ ਉਹਨੇ ਸਲੋ ਨੀ ਕਰੀ ਗੱਡੀ ਇਹਦੇ ਵਿੱਚ ਖੱਡੇ ਏਡੇ ਏਡੇ ਨੇ ਤੇ ਜਦ ਉਹ ਇਹਦੇ ਵਿੱਚ ਕਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ ਤਾਂ ਉਹਨੇ ਆ ਗੱਡੀ نیچے ਲਾੜੀ ਨਾਲੇ ਦੇ ਵਿੱਚ ਦੇਖੋ ਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ ਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਥੋੜਾ ਦੀਗਾ ਥੋੜਾ ਕਹਿੰਦਾ ਅਸੀਂ ਨੇ ਦੋ ਬੱਚੇ ਨੇ ਰਲ ਕੇ ਸ਼ੀਸ਼ਾ ਭੰਨਿਆ ਫਿਰ ਅਸੀਂ ਬਾਹਰ ਨਿਕਲੇ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ ਇਹ ਸਵੇਰੇ ਹੋਊਗੀ ਸੀ ਉਥੋਂ 8:14 ਮਿੰਟ ਤੇ ਚੱਲ ਪਏ ਆ ਰਸਤੇ ਜੀ ਥੋੜੀ ਜਿਵੇਂ ਡਰਾਈਵਰ ਗਾਈਡ ਕਰਦੇ ਸੀਗੇ ਇਹਨਾਂ ਨੂੰ ਮਨਪੀਜੀ ਨੂੰ ਓਵੇਂ-ਓਵੇਂ ਅਸੀਂ ਆਏ ਆ ਨਾਲ ਦੀ ਨਾਲ ਅਸੀਂ ਚੱਲੇ ਆ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ ਤਾਂ ਸ਼ੁਕਰ ਹੈ ਮਾਲਕ ਦਾ ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ ਔਰ ਡਰਾਈਵਰ ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜਿਆਦਾ ਖਰਾਬ ਹੋ ਗਿਆ ਨੇ ਮੈਮ ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ ਹੋਰ ਕੋਈ ਰਸਤਾ ਆਉਂਦਾ ਸਕੂਲ ਦਾ ਪਰ ਉਹ ਇਹ ਰਸਤੇੋਂ ਕਿਉਂ ਆਇਆ ਜਦ ਕਿ بارشਾਂ ਹੋਈਆਂ ਵੀ ਇਹਨੇ ਕੱਚਾ ਰਸਤਾ ਹੈ ਇਹ ਤਾਂ ਡਰਾਈਵਰ ਨੂੰ ਦੇਖੋ ਹੁਣੇ ਆਇਆ ਸੀ ਮਿਲਿਆ ਹੁਣੇ ਉਹਨੂੰ ਗੱਲ ਕਰਦੇ ਆ ਪੁੱਛਦੇ ਆ ਡਰਾਈਵਰ ਨੂੰ ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ ਵੈਨ ਦੇ ਵਿੱਚ ਨਾ ਕੋਈ ਲਿਸਟ ਹੁੰਦੀ ਹੈ ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼ ਸਾਰਾ ਕੁਝ ਪਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਆਇਆ ਕੋਈ ਨਵਾਂ ਡਰਾਈਵਰ ਨਹੀਂ ਹੈ ਬੋਲੂ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ ਕਾਊਂਟਿੰਗ ਦਾ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ ਡਰਾਈਵਰ ਰੂ ਵੀ ਹੈ ਉਹਦੇ ਨਾਲ ਕੰਡਕਟਰ ਵੀ ਆਇਆ ਲੇਡੀ ਕੰਡਕਟਰ ਆ ਹੂੰ ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚਿਆ ਅਜੇ ਤਾਂ ਮਤਲਬ ਇਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ ਕਿ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਠੀਕ ਹੈ ਤੇ ਹਨਾ ਆਪਣਾ ਹਾਂਜੀ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲੂ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫਰਕ ਲੱਗ ਜਾਂਦਾ ਤਾਂ ਕਰ ਸਾਡੇ ਮੈਂ ਲੇਟ ਹੋ ਜਾਂਦੀ ਹੈ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਜੇ ਫਿਰ ਹੋਲੀ ਆਉਣ ਜੀ ਕਈ ਜੀਆਂ ਦੁਰਘਟਨਾ ਦਾ ਹਾਰਣਾ ਹੋਣ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤਨਾ ਕਿਤੇ ਡਰਾਈਵਰ ਦੀ ਗੱਲ ਤੇ 40 ਤੇ ਹੈਗੀ ਸੀ ਯੂਰੀ ਬੱਸ ਅੱਛਾ ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਉਡੀ ਬੱਸ ਹੈ ਕਿੰਡੋਬ੍ਰਿਟੀ ਸਕੂਲ ਹੈ ਨਾਂਮੇ ਠੀਕ ਹੈ ਹਾਂਜੀ ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀਆ ਥੋੜੀ ਬੱਸ ਸਾਡੀ ਉਧਰ ਆ ਰਹੀ ਸੀ ਠੀਕ ਹੈ ਤੇ ਇੱਕ ਮੋਟਰਸਾਈਕਲ ਆਣੀ ਸਾਈਡ ਤੇ ਉਧਰੋਂ ਹੀ ਪਿੰਦਰ ਜਿਵੇਂ ਨਾਲ ਮਿੱਟੀ ਘਟਿਆ ਜੀ ਪ੍ਰਸ਼ਾਸਨ ਦੀ ਗਲਤੀ ਸਰਕਾਰ ਦੀ ਗਲਤੀ ਤੇ ਮਿੱਟੀ ਨਹੀਂ ਹੈਗੀ ਠੀਕ ਹੈ ਹਨਾ ਬੱਸ ਜਿਵੇਂ ਇਧਰੋਂ ਕਰੀ ਉਹਨੇ ਥੋੜੀ ਧਰੋਗੇ ਕਿ ਜਾਂਦੀਆਂ ਤਲਸਕੇ ਵਿੱਚ ਲੱਗੀ ਅੱਛਾ ਹਾਂਜੀ ਤੇ ਕਿੰਨੀ ਕਿ 60 70 ਬੱਜੀਏ ਕਿਸੇ ਦੇ 60 70 ਕਿਸੇ ਦੇ ਜਿਆਦਾ ਨਹੀਂ ਬੱਤੀ ਮਾੜੀ ਮੋਟੀ ਛੱਣ ਹੈ ਜੀ ਸਾਰੇ ਕਰ ਮੇਰੇ ਸਾਰੇ ਬੱਚੇ ਇਹ ਨਾਲਾ ਸ਼ੁਕਰ ਹੈ ਵੀ ਭਰਿਆ ਨਹੀਂ ਹੋਇਆ ਸੀ ਜੇ ਭਰਿਆ ਹੁੰਦਾ ਛੋਟੀ ਸੀ ਮੈਂ ਤੇ ਤੋਰ ਬੰਦੇ ਮੁੰਡੇ ਇਹੋ ਦੋ ਜਾਨੇ ਵੱਡੇ ਬਾਕੀ ਛੋਟੇ ਬੱਚੇ ਸੀ ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਬੱਚੇ ਲੜੀ ਚ 10 12 ਮਹੀਨੇ ਸਾਲਾਂ ਦੀ ਟੀਡੀ ਕੀ ਸੀ ਤੁਸੀਂ ਕਿਰਵੀ ਕਲਾਸ ਚ ਪੜ੍ਹਦੇ ਹੋ 10th 10th ਚ ਪੜ੍ਹਦੇ ਕੋਈ ਉਹ ਕੋਈ ਲੱਤ ਬਣਾ ਤੇ ਸੱਟ ਤਾਂ ਨਹੀਂ ਬੱਜੀ ਕਿਸੇ ਦੀ ਨਹੀਂ ਬੱਜੀ ਸਾਰੇ ਦਾ ਸ਼ੁਕਰ ਹੈ ਇੱਕ ਕਿਤੇ ਅਸੀਂ ਖੜਿਆ ਇਹਦੀ ਵੈਰੀਫਾਈ ਕਰ ਰਿਹਾ ਜੋ ਵੀ ਫਰਦਰ ਇਨਵੈਸਟੀਗੇਸ਼ਨ ਦੇ ਕਾਰ ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਹੋਰ